ਹਾਂਜੀ, ਇਹੋ ਜਿਹੇ ਹੱਥ ਖਰਾਬ ਹੋ ਜਾਣੇ ਜਾਂ ਇਹੋ ਜਿਹੇ ਨਹੁੰ ਹੋ ਜਾਣੇ, ਆਹ ਦੇਖੋ ਹੱਥ ਕਿੰਨੇ ਖਰਾਬ ਹੋਏ ਪਏ ਨੇ। ਇਹੋ ਜਿਹੀਆਂ ਚੀਜ਼ਾਂ ਦਾ ਇਲਾਜ ਵੈਦ ਜੀ ਫ੍ਰੀ ਕਰਦੇ ਆ ਜੀ ਔਰ 100% ਕਾਮਯਾਬ ਇਲਾਜ ਆ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਜਿਹੜੇ ਵੀਰ ਭਾਈ ਜਾਂ ਜੋ ਵੀ ਨੇ ਜਿਹੜੇ ਦੁਖੀ ਨੇ ਨਾ ਇਹਨਾਂ ਤੋਂ, ਨਹੁੰਆਂ ਦੀਆਂ ਕੋਰਾਂ ਤੋਂ, ਨਹੁੰਆਂ ਤੋਂ, ਹੱਥ ਖਰਾਬ ਨੇ, ਨਹੁੰ ਗਲੇ ਪਏ ਨੇ, ਹੱਥਾਂ 'ਚੋਂ ਗੰਦੀ ਸਮੈਲ ਨਹੁੰਆਂ 'ਚੋਂ, ਤਾਂ ਤੁਸੀਂ ਜੀ ਵੱਧ ਤੋਂ ਵੱਧ ਮੌਕੇ ਦਾ ਲਾਭ ਉਠਾਓ। ਵੈਦ ਜੀ ਹਰ ਸ਼ੁੱਕਰਵਾਰ ਨੂੰ ਨਹੁੰਆਂ ਦੀ, ਮਿਰਗੀ ਦੀ, ਮਾਈਗ੍ਰੇਨ ਦੀ ਫ੍ਰੀ ਦਵਾਈ ਦਿੰਦੇ ਆ। ਹਾਂ, ਦਿੰਦੇ ਸ਼ੁੱਕਰਵਾਰ ਦੀ ਸ਼ੁੱਕਰਵਾਰ ਹੀ ਆ ਜੀ ਫ੍ਰੀ। ਬਾਕੀ ਦਿਨ ਆਉਂਗੇ ਤਾਂ ਫਿਰ ਬਿਜ਼ਨਸ ਆ ਜੀ, ਫਿਰ ਪੈਸੇ ਤਾਂ ਦੇਣੇ ਪੈਣਗੇ, ਚਾਰਜ ਲੱਗੂ। ਜੇ ਫ੍ਰੀ ਅਸੀਂ ਕਹਿੰਦੇ ਹਾਂ ਵੱਧੋ ਵੱਧ ਫ੍ਰੀ ਲਓ, ਸ਼ੁੱਕਰਵਾਰ ਆਓ, ਬਾਕੀ ਦਿਨ ਅਸੀਂ ਆਪਦਾ ਕੰਮ ਕਰਦੇ ਹੋਈਏ, ਹੈ ਨਾ। ਸੋ ਵੱਧੋ ਵੱਧ ਲਾਭ ਉਠਾਓ ਜੀ, ਜਿਹਦੇ ਇਹੋ ਜਿਹੇ ਹੱਥ ਨਹੁੰ ਜਾਂ ਕੁਛ ਸਮੈਲ ਗਲੇ, ਤਾਂ ਤੁਸੀਂ ਇਹਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਜਿਹਦੇ ਹੈ ਉਹਨਾਂ ਤੱਕ ਪਹੁੰਚਾ ਦਿਓ। ਸ਼ੁੱਕਰਵਾਰ ਵਾਲੇ ਦਿਨ ਜੀ ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ, ਤੇ ਇਸ ਜਗ੍ਹਾ ਕੁਦਰਤ ਦੇ ਵੈਦ ਜੀ ਨੇ, ਵੈਦ ਸੁਖਵਿੰਦਰ ਦਿਓਲ ਜੀ, ਇਹ ਦਵਾਈ ਫ੍ਰੀ ਪ੍ਰੋਵਾਈਡ ਕਰਦੇ ਆ ਔਰ ਪੂਰਾ ਸਫਲ ਇਲਾਜ ਆ ਜੀ। ਤੇ ਬਾਕੀ ਤੁਹਾਨੂੰ ਰੱਖ ਰਖਾ, ਬਾਕੀ ਸਾਰੀਆਂ ਹੀ ਬਿਮਾਰੀਆਂ ਦਾ ਵੀ ਇਲਾਜ ਕਰਦੇ ਨੇ, ਪਰ ਕਈ ਦਵਾਈਆਂ ਜਿਵੇਂ ਮਾਈਗ੍ਰੇਨ ਹੋ ਗਈ, ਮਿਰਗੀ ਹੋ ਗਈ, ਹਿਚਕੀ ਹੋ ਗਈ, ਕਾਲੀ ਖੰਘ ਹੋ ਗਈ ਜੀ। ਫਿਲਹਾਲ ਦੰਦਾਂ ਵਾਲੀ ਦਵਾਈ ਮੁੱਕੀ ਹੋਈ ਆ, ਦੰਦਾਂ ਦਾ ਵੀ ਰੋਗ ਜੜ੍ਹ ਚੋਂ ਹੀ ਚੱਕ ਦਿੰਦੇ ਆ, ਤੁਹਾਨੂੰ ਰੂਟ ਕਨਾਲ ਦੀ ਵੀ ਨਹੀਂ ਲੋੜ, ਕਢਾਉਣ ਦੀ ਲੋੜ ਵੀ ਨਹੀਂ ਜੀ। ਧੰਨਵਾਦ।